ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਪ੍ਰੀਤ ਕੌਰ ਸਾਹਿਤਨਾਮਾ ਵਿਚਾਰ ਚਰਚਾ ਮੰਚ ਤੋਂ ਅੱਜ ਗੁਰਦੀਪ ਸਿੰਘ ਵੜੈਚ ਦੁਆਰਾ ਰਚਿਤ ਉੱਚ ਜਾਤੀ ਹੋਣ ਦਾ ਸੰਤਾਪ ਯਾਦਾਂ ਦਾ ਸੰਗ੍ਰਹਿ ਹੈ। ਇਸ ਦੇ ਵਿੱਚ ਇੱਕ ਅਸੀਂ ਜਿਹੜੀ ਕਥਾ ਹੈ ਉਸ ਨੂੰ ਤੁਹਾਡੇ ਨਾਲ ਸਾਂਝੀ ਕਰਾਂਗੇ, ਬੱਸ ਕੰਡਕਟਰ। ਨਿੰਦਰ ਤੇ ਮੈਂ ਬੱਸ ਰਾਹੀਂ ਚੰਡੀਗੜ੍ਹੋਂ ਪਿੰਡ ਵੱਲ ਨੂੰ ਚੱਲ ਪਏ। ਬੱਸ ਦੀ ਰਫ਼ਤਾਰ ਪਿੰਡ ਦੇ ਮੋੜ 'ਤੇ ਆ ਕੇ ਰੁਕਣ ਲਈ ਮੱਠੀ ਪੈ ਗਈ। ਬੱਸ ਹਾਲੇ ਪੂਰੀ ਤਰ੍ਹਾਂ ਰੁਕੀ ਵੀ ਨਹੀਂ ਕਿ ਨਿੰਦਰ ਕਾਹਲੀ ਨਾਲ ਹੇਠਾਂ ਉਤਰਨ ਲੱਗਿਆ ਡਿੱਗ ਪਿਆ। "ਸੱਟ ਤਾਂ ਨਹੀਂ ਲੱਗੀ?" ਧਰਤੀ 'ਤੇ ਪਏ ਨੂੰ ਉਠਾਉਂਦਿਆਂ ਹੋਇਆਂ ਮੈਂ ਉਸਨੂੰ ਪੁੱਛਿਆ। "ਨਹੀਂ-ਨਹੀਂ, ਬਚਾਅ ਹੋ ਗਿਆ," ਕੱਪੜਿਆਂ ਤੋਂ ਮਿੱਟੀ ਝਾੜਦਿਆਂ ਉਸਨੇ ਜਵਾਬ ਦਿੱਤਾ। ਅਸੀਂ ਗੱਲਾਂ-ਬਾਤਾਂ ਕਰਦੇ ਪਿੰਡ ਵੱਲ ਨੂੰ ਹੋ ਤੁਰੇ। ਕੱਚੀ ਪਹੀ, ਭੁੱਬਲ ਹੀ ਭੁੱਬਲ। ਧਰਤੀ 'ਤੇ ਪੈਰ ਧਰਦਿਆਂ ਹੀ ਪੈਰ ਭੁੱਬਲ ਵਿੱਚ ਧੱਸ ਜਾਏ। ਚੱਲਦਿਆਂ-ਚੱਲਦਿਆਂ ਮੇਰੀ ਸੋਚ ਦੀ ਤੰਦ ਅਤੀਤ ਨਾਲ ਜਾ ਜੁੜ ਗਈ। ਨਿੰਦਰ ਦੇ ਪੁਰਖੇ ਉਹਨਾਂ ਮਿਹਨਤੀ ਕਿਸਾਨਾਂ ਵਿੱਚੋਂ ਇੱਕ ਸਨ, ਜਿਨ੍ਹਾਂ ਨੂੰ ਅੰਗਰੇਜ਼ ਸਰਕਾਰ ਨੇ ਸਾਂਦਲਬਾਰ ਨੂੰ ਆਬਾਦ ਕਰਨ ਵੇਲੇ ਮੁਰੱਬੇ ਅਲਾਟ ਕੀਤੇ ਸਨ। ਸਾਂਦਲਬਾਰ ਇੱਕ ਖ਼ਤਰਨਾਕ ਜੰਗਲੀ ਬਿਆਬਾਨ ਇਲਾਕਾ, ਜੰਗਲ ਹੀ ਜੰਗਲ। ਉੱਚੀ ਨੀਵੀਂ ਬਿਰਾਨੀ, ਰੇਤਲੀ, ਬੰਜਰ ਤੇ ਬੇਆਬਾਦ ਜ਼ਮੀਨ। ਦੂਰ-ਦੂਰ ਤੱਕ ਕੋਈ ਬੰਦਾ ਨਜ਼ਰ ਨਹੀਂ ਸੀ ਆਉਂਦਾ। ਜੰਡ, ਕਰੀਰ, ਬੋਹੜ, ਕਿੱਕਰ, ਕਰੇਂਦੇ ਤੇ ਮਲ੍ਹੇ ਝਾੜੀਆਂ, ਜੰਗਲੀ ਜਾਨਵਰਾਂ ਦੀਆਂ ਭਿਆਨਕ ਤੇ ਡਰਾਉਣੀਆਂ ਆਵਾਜ਼ਾਂ। ਅਜਿਹੇ ਜੰਗਲ ਨੂੰ ਪੂਰਬੀ ਪੰਜਾਬ 'ਚ ਗਏ ਕਿਸਾਨਾਂ ਨੇ ਆਪਣੀ ਜ਼ਿੰਦਗੀ ਨੂੰ ਜੋਖਮ 'ਚ ਪਾ ਕੇ ਸਖ਼ਤ ਮਿਹਨਤ ਤੇ ਘਾਲਣਾ ਨਾਲ ਜੰਗਲ ਕੱਟ ਕੇ ਜੰਗਲਾਂ ਨੂੰ ਮੰਗਲ ਵਿੱਚ ਤਬਦੀਲ ਕਰ ਦਿੱਤਾ। ਨਿੰਦਰ ਦੇ ਬਾਬੇ ਸਰਦਾਰ ਕਾਹਨ ਸਿੰਘ ਨੂੰ ਵੀ ਇੱਕ ਮੁਰੱਬਾ ਜ਼ਮੀਨ ਅਲਾਟ ਹੋਈ ਸੀ। ਉਸਦੇ ਪੰਜ ਪੁੱਤਰਾਂ ਵਿੱਚੋਂ ਨਿੰਦਰ ਦਾ ਪਿਓ ਜੋਰਾ ਸਿੰਘ ਵੀ ਇੱਕ ਸੀ। ਪਰਿਵਾਰ ਖੁਸ਼ਹਾਲੀ ਦੀਆਂ ਪੌੜੀਆਂ ਚੜ੍ਹ ਹੀ ਰਿਹਾ ਸੀ ਕਿ ਭਾਰਤ-ਪਾਕ ਵੰਡ ਦਾ ਧੂੰਆਂ ਰਾਜਨੀਤੀ ਵਿੱਚੋਂ ਉੱਠਣ ਲੱਗ ਪਿਆ। ਆਖ਼ਰ ਇਹ ਧੂੰਆਂ ਅੱਗ ਦੇ ਭਾਂਬੜ ਵਿੱਚ ਬਦਲ ਗਿਆ। ਭਾਰਤ-ਪਾਕ ਦੀ ਦੁਖਦਾਈ ਵੰਡ ਨੇ ਨਿੰਦਰ ਦੇ ਵਾਲਦ ਨੂੰ ਵੀ ਫਿਰ ਇੱਧਰਲੇ ਪੰਜਾਬ 'ਚ ਤਨ ਕੱਪੜਿਆਂ ਨਾਲ ਵਾਪਸ ਆਉਣਾ ਪਿਆ।
ਆਉਂਦਿਆਂ ਹੀ ਸਾਰੇ ਭਰਾ ਵੱਖੋ-ਵੱਖ ਹੋ ਗਏ। ਨਿੰਦਰ ਦੇ ਵਾਲਦ ਦੇ ਹਿੱਸੇ ਪੰਜ ਏਕੜ ਜ਼ਮੀਨ ਆਈ, ਜਿਸ ਉੱਤੇ ਉਸ ਨੇ ਖੇਤੀਬਾੜੀ ਦਾ ਕੰਮ-ਧੰਦਾ ਸ਼ੁਰੂ ਕੀਤਾ। ਕੁਝ ਜ਼ਮੀਨ ਠੇਕੇ 'ਤੇ ਲੈ ਲੈਂਦੇ। ਮੁੜਕੋ-ਮੁੜਕੀ ਹੋਇਆ ਉਹ ਕੋਹਲੂ ਦੇ ਬਲਦ ਵਾਂਗ ਜ਼ਿੰਦਗੀ ਦੀ ਗੱਡੀ ਨੂੰ ਰੋੜ੍ਹਨ ਲੱਗ ਪਿਆ। ਕਬੀਲਦਾਰੀ ਦੇ ਗਧੀ-ਗੇੜ 'ਚ ਉਲਝੇ ਹੀ ਉਲਝੇ ਦੀ ਆਰਥਿਕ ਹਾਲਤ ਬਦ ਤੋਂ ਬਦਤਰ ਹੁੰਦੀ ਚਲੀ ਗਈ। ਦੋ ਬੱਚੇ ਹਿੰਦੁਸਤਾਨ ਦੀ ਵੰਡ ਤੋਂ ਪਹਿਲਾਂ ਅਤੇ ਪੰਜ ਵੰਡ ਤੋਂ ਪਿੱਛੋਂ। ਪੰਜ ਪੁੱਤਾਂ ਤੇ ਦੋ ਧੀਆਂ। ਭੈਣਾਂ ਨਿੰਦਰ ਤੋਂ ਵੱਡੀਆਂ। ਜੋਰਾ ਸਿੰਘ ਨੂੰ ਇਹਨਾਂ ਦੇ ਹੱਥ ਪੀਲੇ ਕਰਨ ਦਾ ਫ਼ਿਕਰ ਹਰ ਵੇਲੇ ਵੱਢੂ ਖਾਊਂ, ਵੱਢੂ ਖਾਊਂ ਕਰਨ ਲੱਗਦਾ। ਪੈਸੇ-ਧੇਲੇ ਦੀ ਕਿਸੇ ਪਾਸਿਓਂ ਵੀ ਆਸ ਦੀ ਕਿਰਨ ਦਿਖਾਈ ਨਾ ਦੇਵੇ। ਆਖ਼ਿਰ ਉਸ ਨੂੰ ਇੱਕ ਏਕੜ ਪੈਲੀ ਕੌਡੀਆਂ ਦੇ ਭਾਅ ਵੇਚਣੀ ਪਈ। ਧੀਆਂ-ਧਿਆਣੀਆਂ ਦੀਆਂ ਸ਼ਾਦੀਆਂ ਤਾਂ ਹੋ ਗਈਆਂ, ਪਰ ਗ਼ਰੀਬੀ ਦਾ ਕਾਫ਼ੀ ਹੋਰ ਤੰਗ ਹੋ ਗਿਆ। ਤੰਗੀਆਂ-ਤੁਰਸ਼ੀਆਂ 'ਚ ਆਪਣੀ ਕਬੀਲਦਾਰੀ ਨਜਿੱਠਣ ਉਪਰੰਤ ਉਹ ਇਸ ਫ਼ਾਨੀ ਸੰਸਾਰ ਨੂੰ ਅਲਵਿਦਾ ਆਖ ਗਿਆ। ਪਿਓ ਦੇ ਸਵਰਗਵਾਸ ਹੋਣ ਉਪਰੰਤ ਸਾਰੇ ਭਰਾ ਵੱਖੋ-ਵੱਖ ਹੋ ਗਏ। ਨਿੰਦਰ ਦੇ ਹਿੱਸੇ ਵਹਿੰਦੜ ਪੌਣੇ ਏਕੜ ਜ਼ਮੀਨ ਆਈ। ਇਸ ਨਾਲ ਹੁਣ ਉਸ ਦੇ ਪਰਿਵਾਰ ਦਾ ਗੁਜ਼ਾਰਾ ਨਹੀਂ ਸੀ ਹੋ ਰਿਹਾ ਤੇ ਉਸਨੇ ਪ੍ਰਾਈਵੇਟ ਬੱਸ ਕੰਪਨੀ ਵਿੱਚ ਕੰਡਕਟਰ ਦੀ ਨੌਕਰੀ ਕਰ ਲਈ। ਤਾਇਆ ਜੀ, ਕਿੰਨ੍ਹਾਂ ਸੋਚਾਂ 'ਚ ਡੁੱਬ ਗਏ ਹੋ? ਨਿੰਦਰ ਦੀ ਆਵਾਜ਼ ਨੇ ਮੈਨੂੰ ਸੋਚਾਂ ਦੇ ਸਮੁੰਦਰ 'ਚੋਂ ਬਾਹਰ ਕੱਢ ਲਿਆ। ਬਈ ਨਿੰਦਰ, ਤੇਰੇ ਬਾਰੇ ਹੀ ਸੋਚ ਰਿਹਾ ਸੀ। ਕੀ ਸੋਚ ਰਹੇ ਸੀ ਤਾਇਆ ਜੀ? ਬੱਸ ਇਹੋ ਕਿ ਤੇਰੀ ਕਬੀਲਦਾਰੀ ਵੀ ਭਾਰੀ ਐ, ਪਰ। ਮੈਂ ਆਪਣੀ ਗੱਲ ਅੱਧ ਵਿਚਾਲੇ ਛੱਡ ਦਿੱਤੀ। ਤਾਇਆ ਜੀ, ਬੱਸ ਕੁਝ ਪੁੱਛੋ ਹੀ ਨਾ, ਘਰ ਦਾ ਗੁਜ਼ਾਰਾ ਮਸਾਂ ਹੀ ਚੱਲਦਾ। ਦੋ ਮੱਝਾਂ ਹਨ, ਉਹਨਾਂ ਲਈ ਜ਼ਮੀਨ 'ਚੋਂ ਕੱਖ-ਪੱਠਾ ਬੀਜ ਲਈਦਾ, ਸੇਰ ਕੁ ਦੁੱਧ ਘਰ ਰੱਖ ਬਾਕੀ ਦਾ ਡੇਅਰੀ 'ਚ ਪਾ ਦੇਈਦਾ। ਬੱਸ ਰਲਾ-ਮਿਲਾ ਕੇ ਔਖਾ-ਸੌਖਾ ਘਰ ਨੂੰ ਚਲਾ ਰਿਹਾਂ। ਬੱਸ ਕੰਡਕਟਰ ਦੀ ਕਿੰਨੀ ਕੁ ਤਨਖ਼ਾਹ ਮਿਲ ਜਾਂਦੀ ਐ? ਤੁਹਾਨੂੰ ਪਤਾ ਹੀ ਹੈ ਕਿ ਪ੍ਰਾਈਵੇਟ ਬੱਸਾਂ ਵਾਲਿਆਂ ਦਾ। ਹੇਰਾ-ਫੇਰੀ ਮੈਂ ਕੋਈ ਕਰਦਾ ਨਹੀਂ, ਮਤੇ ਕਿਤੇ ਇਹ ਨੌਕਰੀ ਵੀ ਨਾ ਚਲੀ ਜਾਵੇ। ਬੱਚਿਆਂ ਦੀ ਪੜ੍ਹਾਈ ਦਾ ਕਿਵੇਂ ਆਂ? ਪੜ੍ਹਾਉਣਾ ਪੜ੍ਹਾਉਣਾ ਕਿੱਥੋਂ, ਸਕੂਲ ਦੀ ਫ਼ੀਸ, ਕਿਤਾਬਾਂ ਤੇ ਵਰਦੀਆਂ ਦੇ ਖ਼ਰਚੇ ਪੂਰੇ ਕਰਨੇ ਕਿਤੇ ਸੌਖਾ ਕੰਮ ਐ?
ਕਮਾਈ ਘੱਟ ਤੇ ਖ਼ਰਚੇ ਵੱਧ। ਦਾੜ੍ਹੀ ਨਾਲੋਂ ਮੁੱਛ ਮੁੱਛਾਂ ਭਾਰੀਆਂ। ਬੱਸ ਨਿਆਣਿਆਂ ਨੇ ਪੰਜਵੀਂ ਪਾਸ ਕੀਤੀ ਨੀ ਕਿ ਘਰ ਦੇ ਕੰਮ-ਕਾਜ 'ਚ ਸ਼ਾਮਲ। ਪਰ ਹਾਲੇ ਤਾਂ ਤੂੰ ਇਹਨਾਂ ਦੀਆਂ ਸ਼ਾਦੀਆਂ। ਮੈਂ ਜੱਕੋ-ਤੱਕੀ ਵਿੱਚ ਉਸ ਤੋਂ ਪੁੱਛਿਆ। ਹਾਂ ਤਾਇਆ ਜੀ, ਮੈਂ ਕਈ ਵਾਰ ਸੋਚਿਆ ਕਿ ਕਿਉਂ ਨਾ ਕੁੜੀ ਨੂੰ ਚੁੰਨੀ ਚੜ੍ਹਾ ਕੇ ਹੀ ਤੋਰ ਦੇਵਾਂ, ਪਰ। ਪਰ ਕੀ? ਮੈਂ ਪੁੱਛਿਆ। ਤਾਇਆ ਜੀ, ਭਾਈਚਾਰੇ ਤੋਂ ਵੀ ਤਾਂ ਡਰ ਲੱਗਦਾ ਹੈ। ਆਖਣਗੇ ਸਾਲਾ ਨੰਗ, ਬੱਚੇ ਜਮਾਉਣ ਵੇਲੇ ਨਹੀਂ ਸੀ ਦਿਸਦਾ। ਨਿੰਦਰ, ਕਈ ਸਮਾਜਿਕ ਜਥੇਬੰਦੀਆਂ, ਸੰਸਥਾਵਾਂ ਵੀ ਤਾਂ ਪੁੰਨ ਹੇਤ ਕੁੜੀਆਂ ਦੀਆਂ ਸ਼ਾਦੀਆਂ ਕਰਦੇ ਹਨ। ਸਰਕਾਰ ਵੀ ਵਿਆਹ ਲਈ ਸ਼ਗਨ ਸਕੀਮਾਂ ਤਹਿਤ ਕੁੜੀਆਂ ਦੇ ਵਿਆਹਾਂ ਲਈ ਮਦਦ ਕਰਦੀਆਂ ਹਨ। ਉਹਨਾਂ ਤੱਕ ਪਹੁੰਚ ਕਰਕੇ ਵੇਖ ਲੈ। ਮੈਂ ਉਸ ਨਾਲ ਹਮਦਰਦੀ ਪ੍ਰਗਟ ਕਰਦੇ ਹੋਏ ਸਲਾਹ ਦਿੱਤੀ। ਤਾਇਆ ਜੀ, ਇਹ ਸਭ ਕੁਝ ਤਾਂ ਨਿਮਨ ਵਰਗ ਲਈ ਹਨ, ਉੱਚ ਜਾਤੀ ਦੇ ਲੋਕਾਂ ਲਈ ਨਹੀਂ। ਮੈਂ ਤਾਂ ਜੱਟ ਹਾਂ, ਭਾਵੇਂ ਮੇਰੇ ਪੱਲੇ ਕੱਖ ਨਹੀਂ। ਇਹ ਆਖ ਕੇ ਉਸਨੇ ਇੱਕ ਲੰਮਾ ਹਉਕਾ ਭਰਿਆ। ਨਿੰਦਰ, ਫ਼ਿਕਰ ਨਾ ਕਰ, ਜਿਸ ਪਰਮਾਤਮਾ ਨੇ ਜ਼ਿੰਦਗੀ ਬਖ਼ਸ਼ੀ ਐ, ਉਹ ਕਾਰਜ ਵੀ ਆਪੇ ਹੀ ਸਵਾਰੇਗਾ। ਮੈਂ ਉਸਨੂੰ ਹੌਸਲਾ ਦੇਣ ਦੇ ਹਿੱਤ 'ਚ ਆਖਿਆ। ਤਾਇਆ ਜੀ, ਸੋਚਦਾ ਤਾਂ ਬਹੁਤ ਕੁਝ ਆਂ, ਪਰ ਸੋਚਾਂ ਦੀ ਘੁੰਮਣ-ਘੇਰੀ ਵਿੱਚ ਫਸੇ ਨੂੰ ਕੁਝ ਵੀ ਨਹੀਂ ਸੁੱਝ ਰਿਹਾ। ਬੱਸ ਹੁਣ ਤਾਂ ਮਨ ਕਰਦਾ ਏ ਕਿ ਅਜਿਹੇ ਜਿਊਣ ਨਾਲੋਂ ਤਾਂ ਖ਼ੁਦਕੁਸ਼ੀ ਕਰ ਲੈ। ਇਹ ਆਖਦਿਆਂ ਹੋਇਆਂ ਉਸ ਦੀਆਂ ਅੱਖਾਂ ਭਰ ਆਈਆਂ। ਨਾ ਨਾ ਭਤੀਜ, ਏਦਾਂ ਨਹੀਂ ਕਰੀਦਾ, ਹੌਸਲਾ ਨਹੀਂ ਛੱਡੀਦਾ। ਤਾਇਆ ਜੀ, ਹੋਰ ਮੈਂ ਕੀ ਕਰਾਂ? ਤੁਸੀਂ ਹੀ ਦੱਸੋ ਕੋਈ ਹੱਲ। ਭਤੀਜ, ਤੇਰਾ ਵੱਡਾ ਬੇਟਾ ਹੁੰਦੜਹੇਰ ਹੈ। ਮੈਂ ਉਸਨੂੰ ਫੈਕਟਰੀ ਵਿੱਚ ਚੌਕੀਦਾਰ ਜਾਂ ਸਕਿਉਰਟੀ ਗਾਰਡ ਲਵਾ ਦਿੰਦਾ ਹਾਂ। ਮੇਰਾ ਇੱਕ ਫੈਕਟਰੀ ਵਾਲਾ ਜਾਣਕਾਰ ਹੈ। ਤਾਇਆ ਜੀ, ਇਹੋ ਤਾਂ ਪੰਗਾ ਹੈ, ਭਾਈਚਾਰਾ ਮਿਹਣਾ ਮਾਰੇਗਾ ਕਿ ਜੱਟ ਦਾ ਮੁੰਡਾ ਚੌਕੀਦਾਰ ਪਿਆ ਕਰਦਾ ਏ। ਲੋਕਾਂ 'ਚ ਨੱਕ ਰੱਖਣਾ ਕਿਹੜਾ ਸੌਖਾ ਕੰਮ ਹੈ। ਫਿਰ ਬੇਟੇ ਨੂੰ ਕੋਈ ਛੋਟੀ-ਮੋਟੀ ਹੀ ਦੁਕਾਨ ਹੀ ਕਰਵਾ ਦੇ। ਨਹੀਂ ਤਾਇਆ ਜੀ, ਜੱਟਾਂ ਨੂੰ ਇਹ ਕੰਮ ਵੀ ਸ਼ੋਭਦਾ ਨਹੀਂ। ਫਿਰ ਭਤੀਜ, ਉਸ ਤੋਂ ਹੋਰ ਕੀ ਕੰਮ ਲਵੇਂਗਾ? ਤਾਇਆ ਜੀ, ਮੈਂ ਪਹਿਲਾਂ ਕਈ ਵਾਰ ਸੋਚਿਆ ਕਿਉਂ ਨਾ ਜ਼ਮੀਨ ਵੇਚ ਕੇ ਉਸਨੂੰ ਕੈਨੇਡਾ ਭੇਜ ਦੇਵਾਂ, ਬਈ ਉੱਥੇ ਵੀ ਤਾਂ ਉਹ ਦਿਹਾੜੀਆਂ ਹੀ ਕਰੇਗਾ, ਮੈਂ ਸੋਚਿਆ। ਤਾਇਆ ਜੀ, ਦੇਸ ਚੋਰੀ ਪਰਦੇਸ ਭਿਕਸ਼ਾ। ਲੋਕਾਂ ਦੀਆਂ ਅੱਖਾਂ ਤੋਂ ਤਾਂ ਦੂਰ ਹੋਵੇਗਾ, ਕਿਸੇ ਨੂੰ ਕੀ ਪਤਾ ਉੱਥੇ ਕੀ ਕਰਦਾ। ਸਗੋਂ ਆਖਣਗੇ ਕਿ ਨਿੰਦਰ ਸਿੰਘ ਸਰਦਾਰ ਦਾ ਮੁੰਡਾ ਕੈਨੇਡਾ ਗਿਆ ਹੋਇਆ।
ਇਹ ਆਖ ਕੇ ਉਹ ਚੁੱਪ ਕਰ ਗਿਆ ਤੇ ਨੀਵੀਂ ਪਾਈ ਆਪਣੇ ਘਰ ਵੱਲ ਤੁਰਿਆ ਤੇ ਮੈਂ ਆਪਣੇ ਘਰ ਵੱਲ ਨੂੰ। ਧੰਨਵਾਦ।